ਅੱਜ ਦੀ ਇਸ PressConference ਦੇ ਵਿੱਚ ਪਹੁੰਚਿਆ ਸਾਰਾ ਇਲੈਕਟ੍ਰੋਨਿਕ ਮੀਡੀਆ, ਸਾਰਾ ਪ੍ਰਿੰਟ ਮੀਡੀਆ, ਤੁਹਾਡਾ ਸਾਰਿਆਂ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ। ਤੁਸੀਂ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ludhiana ਵਿਖੇ ਪਹੁੰਚੇ ਹੋ। ਅੱਜ ਦੀ ਜਿਹੜੀ ਇਹ ਇੰਪੋਰਟੈਂਟ PressConference ਹੈ, ਇਹ ਜਿਹੜੀ PressConference ਹੈ, ਇਹਦੇ 'ਚ ਮੈਂ ਕੁਝ ਬਹੁਤ ਵੱਡੀਆਂ ਗੱਲਾਂ ਜਿਹੜੀਆਂ ਉਹ Punjab ਵਾਸੀਆਂ ਦੇ ਨਾਲ ਕਰਨ ਜਾ ਰਿਹਾ। ਮੈਂ ਦੇਖਿਆ ਹੁਣ ਤੋਂ ਤਕਰੀਬਨ 2 ਘੰਟੇ ਪਹਿਲਾਂ, ਹੁਣ ਤੋਂ 2 ਘੰਟੇ ਪਹਿਲਾਂ ਇੱਕ ਹੰਕਾਰੀ, ਹੰਕਾਰ ਦੇ ਨਾਲ ਭਰੇ ਹੋਏ, ਮਹੱਤਵ ਕਾਂਕਸ਼ਾ ਦੇ ਵਿੱਚ ਅੰਨੇ ਹੋਏ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਛਿੱਕੇ ਤੇ ਟੰਗਤਾ, ਕਈ ਹਿੱਸਿਆਂ 'ਚ ਪਾੜ ਕੇ ਰੱਖਤਾ, ਮੇਰੀ ਮੁਰਾਦ ਸੁਖਬੀਰ ਬਾਦਲ ਜੀ ਅੱਜ ਉਰੇ ludhiana ਵਿਖੇ ਪਹੁੰਚੇ ਔਰ ludhiana ਵਿਖੇ ਪਹੁੰਚ ਕੇ ਬੇਤੁਕੀਆਂ, ਬਿਨਾਂ ਸਿਰ ਪੈਰ ਦੀਆਂ ਗੱਲਾਂ ਕਰਕੇ ਗਏ ਔਰ Punjab ਦੇ ਲੋਕਾਂ ਨੂੰ ਇੱਕ ਵਾਰ ਤੋਂ ਫੇਰ ਉਹਨਾਂ ਨੇ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੇ ਜਿਹੜੀ ਇਹ ਗੱਲ ਕਹੀ ਹੈ ਕਿ Punjab ਦੇ ਅੰਦਰ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜੋ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਨੇਤਰਤਵ ਦੇ ਵਿੱਚ ਚੱਲ ਰਹੀ ਹੈ, ਕਿ ਉਹ ਸਰਕਾਰ ਇੱਕ ਐਸੀ ਪਾਲਿਸੀ ਲੈ ਕੇ ਆ ਰਹੀ ਹੈ ਜਿਹੜੀ Punjab ਦੇ ਕਿਸਾਨਾਂ ਦੇ ਹੱਕਾਂ ਤੇ ਡਾਕਾ ਮਾਰੂਗੀ। ਮੈਂ ਇਹਨੂੰ ਮੁੱਢਲੇ ਸਿਰੇ ਤੋਂ ਖੰਡਨ ਕਰਦਾ। ਦਰਅਸਲ ਗੱਲ ਕੀ ਹੈ, ਸੁਖਬੀਰ ਬਾਦਲ ਜੀ ਖੁਦ ਬਹੁਤ ਵੱਡਾ ਭੂ ਮਾਫੀਆ ਚਲਾਉਂਦੇ ਰਹੇ ਨੇ ਔਰ ਚਲਾਉਂਦੇ ਨੇ। Punjab ਦਾ ਬੱਚਾ ਬੱਚਾ ਜਾਣਦਾ ਹੈ ਕਿ ਜਿੰਨੀਆਂ ਇਲੀਗਲ ਕੰਸਟਰਕਸ਼ਨਸ ਦੇ ਵਿੱਚ, ਜਿੰਨੀਆਂ Punjab ਨੂੰ ਗਲਤ ਤਰੀਕੇ ਦੇ ਨਾਲ ਵਿਸਾਰਨ ਦੇ ਵਿੱਚ ਜੋ ਰੋਲ SukhbirSinghBadal ਉਹਨਾਂ ਨੇ ਅਦਾ ਕੀਤਾ, ਸ਼ਾਇਦ ਕਿਸੇ ਨੇ ਕਰਨਾ ਨਹੀਂ। ਆਪਣੇ ਉਹ ਜਿਹੜਾ ਉਹਨਾਂ ਦਾ ਇੱਕ ਪੂਰਾ ਨੈਕਸਸ ਹੈ, ਜਿਹੜਾ ਉਹ ਭੂ ਮਾਫੀਆ ਜਿਹੜਾ ਉਹਨਾਂ ਦੇ ਨਾਲ ਅਟੈਚਡ ਹੈ, ਦਰਅਸਲ ਇਸ ਸਭ ਤੋਂ ਆਲਾ ਸਕੀਮ ਦੇ ਨਾਲ ਜੋ ਆਮ ਆਦਮੀ ਪਾਰਟੀ ਨੇ ਇਹ ਲਾਂਚ ਕੀਤੀ ਹੈ, ਜੋ ਸਰਕਾਰ ਨੇ ਲਾਂਚ ਕੀਤੀ ਹੈ, ਇਹਦੇ ਨਾਲ ਸੁਖਬੀਰ ਬਾਦਲ ਜੀ ਨੂੰ ਤੇ ਉਹਨਾਂ ਦੇ ਨਾਲ ਜੁੜੇ ਭੂ ਮਾਫੀਆ ਨੂੰ ਬਹੁਤ ਵੱਡਾ ਖਤਰਾ ਛਿੜ ਗਿਆ। ਖਤਰਾ ਕਿਸ ਗੱਲ ਦਾ ਹੈ?
ਕਿੰਨੀ ਜ਼ਬਰਦਸਤ ਸਕੀਮ ਹੈ ਕਿ ਕਿਸੇ ਵੀ ਸਾਡੇ ਕਿਸਾਨ ਦੇ ਨਾਲ ਇੰਨਾ ਕੁ ਵੀ ਧੱਕਾ ਨਹੀਂ ਹੋਊਗਾ, ਇੰਨਾ ਕੁ ਵੀ। ਕਿਸਾਨ ਆਪਣੀ ਮਰਜ਼ੀ ਦੇ ਨਾਲ ਜੇ ਚਾਹਵੇ, ਆਪਣੀ ਜਿਹੜੀ ਜ਼ਮੀਨ ਹੈ ਉਹ ਸਰਕਾਰ ਨੂੰ ਲੈਂਡ ਪੂਲ ਦੇ ਵਿੱਚ ਦੇ ਸਕਦਾ ਹੈ। ਸਰਕਾਰ ਉੱਥੇ ਲੈਂਡ ਪੂਲਿੰਗ ਦੇ ਵਿੱਚ ਉਹਨਾਂ ਦੇ ਵਿੱਚੋਂ ਉਹਨਾਂ ਤੋਂ ਇਹ ਜ਼ਮੀਨ ਲੈ ਕੇ ਪ੍ਰੋਪਰ ਉੱਥੇ ਰੋਡਸ ਦੀ ਕੰਸਟਰਕਸ਼ਨ ਕਰੂਗੀ, ਉੱਥੇ ਸਟਰੀਟ ਲਾਈਟਸ ਲਗਾਊਗੀ, ਉੱਥੇ ਐਸਟੀਪੀ ਪਲਾਂਟ ਲਗਾਊਗੀ, ਉੱਥੇ ਹਰ ਤਰ੍ਹਾਂ ਦੀ ਬੁਨਿਆਦੀ ਢਾਂਚਾ ਸਹੂਲਤਾਂ ਦਊਗੀ। ਉਸ ਤੋਂ ਬਾਅਦ ਚੋਂ ਮੁੱਲ 4 ਗੁਣਾ ਦਊਗੀ ਉਸ ਜ਼ਮੀਨ ਦਾ, 4 ਟਾਈਮਸ ਜੋ ਜ਼ਮੀਨ ਦਾ ਰੇਟ ਹੋਊ ਉਸ ਤੋਂ 4 ਗੁਣਾ ਵੱਧ ਮੁੱਲ ਮਿਲੂਗਾ। ਫਿਰ ਕੱਲਾ ਮੁੱਲ ਨਹੀਂ, ਉਸ ਦੇ ਨਾਲ ਨਾਲ ਉਸ ਜ਼ਮੀਨ ਦੇ ਵਿੱਚੋਂ ਮੰਨ ਲਓ 1 ਏਕੜ ਹੈ, 1 ਏਕੜ ਚੋਂ 1000 ਗਜ ਦਾ ਪੂਰਾ ਪਲਾਟ ਜਿਹੜਾ ਕਿ ਰੈਜ਼ੀਡੈਂਸ਼ੀਅਲ ਯੂਜ਼ ਦੇ ਲਈ ਤੇ 200 ਸਕੁਅਰ ਫੀਟ ਦਾ ਪਲਾਟ ਜੋ ਕਿ ਕਮਰਸ਼ੀਅਲ ਯੂਜ਼ ਦੇ ਲਈ, ਜਿਹੜੀ ਇਸ ਪਾਲਿਸੀ ਦੇ ਤਹਿਤ ਉਸ ਕਿਸਾਨ ਨੂੰ ਦਿੱਤਾ ਜਾਊਗਾ, ਉਸ ਪਰਸਨ ਨੂੰ ਦਿੱਤਾ ਜਾਊਗਾ ਜਿਹਦੀ ਉਹ ਲੈਂਡ ਹੈ, ਜਿਹੜਾ ਉਹ ਲੈਂਡ ਦਾ ਓਨਰ ਹੋਊ, ਜਿਹੜਾ ਆਪਣੀ ਲੈਂਡ ਪੂਲਿੰਗ ਦੇ ਵਿੱਚੋਂ ਜਿਹੜੀ ਜ਼ਮੀਨ ਹੈ ਉਹ ਸਰਕਾਰ ਨੂੰ ਉਸ ਸਕੀਮ ਦੇ ਤਹਿਤ ਲੈ ਕੇ ਆਊਗਾ। ਉਹਦੇ ਵਿੱਚ ਇਹ ਐਸੀ ਸਕੀਮ ਹੈ ਜਿਹਦੇ ਨਾਲ Punjab ਹੈ ਜਿਹੜਾ ਉਹ ਹਰ ਪੱਖੋਂ ਡਿਵੈਲਪ ਹੋਊਗਾ ਔਰ Punjab ਸੋਹਣਾ ਲੱਗੂਗਾ, ਚੰਗਾ ਨਜ਼ਰ ਆਊਗਾ। ਪਰ ਇਹਦੇ 'ਚ ਹੁਣ ਵੱਡੀ ਗੱਲ ਇਹ ਹੈ, ਸੁਖਬੀਰ ਬਾਦਲ ਜੀ ਨੂੰ ਤਕਲੀਫ ਕੀ ਹੋਗੀ? ਐਕਚੁਅਲ ਦੇ ਵਿੱਚ ਇਹ ਸਹੀ ਤੇ ਸੱਚੀ ਗੱਲ ਹੈ ਕਿ ਇਤਿਹਾਸ ਚੱਕ ਕੇ ਦੇਖ ਲਓ, ਇਤਿਹਾਸ ਚੱਕ ਕੇ ਜਦੋਂ ਕਿਤੇ ਅਕਾਲੀ ਦਲ ਦੀ ਸਰਕਾਰ ਦੇ ਅੰਦਰ ਸਕੀਮਾਂ ਬਣੀਆਂ, ਕਿਉਂਕਿ ਆਪੇ ਬਣਾਉਣੀਆਂ ਸੀ, ਕਿਹੜੇ ਕਿਸੇ ਨੇ ਬਣਾਉਣੀਆਂ ਸੀ, ਖੁਦ ਡਿਜ਼ਾਈਨ ਕਰਨੀਆਂ ਸੀ, ਕਿਉਂਕਿ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ, ਸੁਖਬੀਰ ਬਾਦਲ ਸਾਹਿਬ ਡਿਪਟੀ ਮੁੱਖ ਮੰਤਰੀ, ਇਹਨਾਂ ਦੇ ਜੀਜਾ ਜੀ ਮੰਤਰੀ, ਇਹਨਾਂ ਦੇ ਸਾਲਾ ਸਾਹਿਬ ਮੰਤਰੀ, ਇਹਨਾਂ ਦੇ ਧਰਮ ਸੁਪਤਨੀ ਮੰਤਰੀ, ਸਾਰੀ ਤਾਂ ਘਰ ਦੀ ਕੈਬਨਿਟ ਸੀ ਔਰ ਆਪੇ ਬਣਾਉਣੀਆਂ ਸੀ ਸਕੀਮਾਂ, ਕਿਹੜੇ ਕਿਸੇ ਨੂੰ ਪੁੱਛਣਾ ਸੀ ਜਾਂ ਕਿਸੇ ਨੂੰ। ਇਹ ਕੀ ਕਰਦੇ ਸੀ? ਇਹ ਵੱਡੇ ਲੈਵਲ ਦੇ ਉੱਤੇ ਮਾਸ ਚੰਕ ਲੈਂਡ ਦਾ ਆਪ ਚੱਕਦੇ ਸੀ, ਆਪਣੇ ਬੰਦਿਆਂ ਨੂੰ ਚੁਕਵਾਉਂਦੇ ਸੀ। ਆ ਪਿੱਛੇ ਜਿਹੇ ਨੂੰ ਸੁਖਬੀਰ ਸਿੰਘ ਬਾਦਲ ਮਨਪ੍ਰੀਤ ਇਆਲੀ ਤੇ ਤੰਜ ਕੱਸ ਕੇ ਹੀ ਗਏ ਨੇ, ਕਹਿ ਕੇ ਤਾਂ ਗਏ ਨੇ ਕਿ ਮਨਪ੍ਰੀਤ ਇਆਲੀ ਨੂੰ ਇਸ ਮੁਕਾਮ ਤੱਕ ਪਹੁੰਚਾਉਣ ਵਾਲਾ ਮੈਂ ਹੀ ਤਾਂ ਹੈਗਾ। ਇਹ ਭੁਲੇਖਾ ਕੱਢ ਦੇਣ। ਇਆਲੀ ਸਾਹਿਬ ਕਹਿੰਦੇ ਕਿ ਜ਼ਮੀਨਾਂ ਦੇ ਵਿੱਚ ਦੀ ਇਹ ਸੜਕਾਂ ਨੇ ਜਿਹੜੀਆਂ ਕੱਲੀਆਂ ਉਰੋਂ ਹੀ ਨਿਕਲ ਸਕਦੀਆਂ। ਮਤਲਬ ਕਿ ਉਹ ਆਪਣੀ ਗੱਲ ਨੂੰ ਐਂਡੋਰਸ ਕਰ ਗਏ, ਉਹ ਆਪਣੀ ਗੱਲ ਨੂੰ ਸੱਚ ਦੱਸ ਗਏ ਕਿ ਸਾਨੂੰ ਪਤਾ ਹੁੰਦਾ ਹੈ ਕਿ ਸੜਕਾਂ ਕਿੱਥੇ ਦੀ ਨਿਕਲਣੀਆਂ, ਸਾਡੇ ਕੋਲ ਮਾਸਟਰ ਪਲਾਨ ਪਹਿਲੇ ਹੀ ਆ ਜਾਂਦੇ ਨੇ। ਔਰ ਇਹ ਜਦੋਂ ਮਾਸਟਰ ਪਲਾਨ, ਕਿਉਂਕਿ ਆਪੇ ਤਾਂ ਬਣਾਉਣੇ ਨੇ, ਕਿਸੇ ਨੇ ਤਾਂ ਬਣਾਉਣੇ ਨਹੀਂ, ਜਦੋਂ ਮਾਸਟਰ ਪਲਾਨ ਇਹਨਾਂ ਕੋਲ ਆ ਜਾਂਦੇ ਨੇ, ਫਿਰ ਇਹ ਭੂ ਮਾਫੀਆ ਨੂੰ ਨਾਲ ਲਾ ਕੇ ਇਹ ਜ਼ਮੀਨਾਂ ਚੁਕਾਉਂਦੇ ਸੀ।
ਉਹ ਜ਼ਮੀਨਾਂ ਚੁਕਾਉਂਦੇ ਸੀ, ਇਹਨਾਂ ਨੂੰ ਪਤਾ ਹੁੰਦਾ ਸੀ ਉਰੇ ਦੀ ਸੜਕ ਕੱਢਣੀ ਆ ਸੀ। ਫਿਰ ਉਹ ਕਿਸਾਨਾਂ ਤੋਂ ਬਹੁਤ ਘੱਟ ਭਾਅ 'ਚ ਇਹ ਆਪ ਖਰੀਦ ਕੇ ਇਹ ਫਿਰ ਉਹਨੂੰ ਮਹਿੰਗੇ ਭਾਅ 'ਚ 100-100 ਗੁਣਾ ਵਧਾ ਕੇ ਇਹ ਫਿਰ ਜਿਹੜੀਆਂ ਜ਼ਮੀਨਾਂ ਦੇ ਪਲਾਟ ਕੱਟ ਕੇ ਵੇਚਦੇ ਹੁੰਦੇ ਸੀ। ਪਰ ਆਮ ਆਦਮੀ ਪਾਰਟੀ ਦੀ ਸਰਕਾਰ ਐਦਾਂ ਨਹੀਂ ਕਰੂਗੀ। ਆਮ ਆਦਮੀ ਪਾਰਟੀ ਦੀ ਸਰਕਾਰ ਕਿਸੇ ਭੂ ਮਾਫੀਏ ਦੇ ਨਾਲ ਅਟੈਚ ਨਹੀਂ। ਆਮ ਆਦਮੀ ਪਾਰਟੀ ਦੀ ਸਰਕਾਰ ਦਾ ਕਿਸੇ ਪ੍ਰਾਪਰਟੀ ਦੇ ਧੰਦੇ 'ਚ ਕਿਸੇ ਨਾਲ ਕੋਈ ਸਰੋਕਾਰ ਨਹੀਂ। ਸੋ ਅਸੀਂ ਜੇ ਸਕੀਮ ਲੈ ਕੇ ਆਏ ਹਾਂ, ਇਹ ਨਿਰੋਲ Punjab ਦੀ ਡਿਵੈਲਪਮੈਂਟ ਦੀ ਲੈ ਕੇ ਆਏ ਹਾਂ ਔਰ ਇਸ ਡਿਵੈਲਪਮੈਂਟ ਦੇ ਨਾਲ, ਇਸ ਸਕੀਮ ਦੇ ਨਾਲ ਨਾ ਸਿਰਫ ਸਾਡੇ ਕਿਸਾਨਾਂ ਨੂੰ ਬੈਨੀਫਿਟ ਹੋਊਗਾ, ਬਲਕਿ Punjab ਦੀ ਜਿਹੜੀ ਡਿਵੈਲਪਮੈਂਟ ਹੈ, ਉਹਦੇ ਵਿੱਚ ਇਹ ਸਕੀਮ ਬਹੁਤ ਵੱਡੇ ਲੈਵਲ ਦੇ ਉੱਤੇ ਕਾਮਯਾਬ ਹੋਊਗੀ। ਦੂਸਰੀ ਗੱਲ, ਸੁਖਬੀਰ ਸਿੰਘ ਬਾਦਲ ਨੇ ਇੱਕ ਬੜੀ ਵੱਡੀ ਗੱਲ ਕਹੀ ਹੈ, ਉਹਦਾ ਵੀ ਜਵਾਬ ਮੈਂ ਦੇਣਾ ਚਾਹੁੰਦਾ। ਸੁਖਬੀਰ ਸਿੰਘ ਬਾਦਲ ਜੀ, ਅੱਜ Punjab ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਅੱਜ ਨਸ਼ਿਆਂ ਦੇ ਵਿਰੁੱਧ ਜਿਹੜੀ ਜੰਗ ਲੜਨ ਲੱਗੇ ਹੋਏ ਹੈ, ਅੱਜ ਉਹਨਾਂ ਦੀ ਟੀਮ, ਅੱਜ ਪੂਰੇ ਪੰਜਾਬੀ, ਅੱਜ Punjab ਵਾਸੀ Punjab ਦੇ ਅੰਦਰ ਉਹ ਜੰਗ ਲੜਨ ਲੱਗੇ ਹੋਏ ਆ, ਜਿਹੜੀਆਂ ਜੰਗਾਂ, ਜਿਹੜੀ ਦੇਣ ਤੁਸੀਂ ਜਾਂਦੇ ਹੋਏ Punjab ਨੂੰ ਦੇ ਕੇ ਗਏ ਹੋ, ਜਿਹੜੀ ਦੇਣ ਤੁਹਾਡੀਆਂ ਸਰਕਾਰਾਂ Punjab ਨੂੰ ਦੇ ਕੇ ਗਈਆਂ। Punjab ਦਾ ਬੱਚਾ ਬੱਚਾ ਜਾਣਦਾ ਹੈ, ਜਿਹੜਾ ਚਿੱਟੇ ਦਾ ਸਭ ਤੋਂ ਵੱਧ ਜਿਹੜਾ ਖੇਪ ਹੈ ਜਿਹੜੀ ਚਿੱਟੇ ਦੀ, ਉਹ ਜਿਹੜੀ ਵਗੀ ਹੈ, ਜਿਹੜੇ ਚਿੱਟੇ ਦੇ ਜਿਹੜਾ ਸਮੁੰਦਰ ਵਗਿਆ, ਨਾਲੇ ਵਗੇ ਨੇ, ਉਹ ਕਿਹਦੀ ਸਰਕਾਰ ਦੇ ਵੇਲੇ ਵਗੇ ਨੇ? 7 ਤੋਂ ਲੈ ਕੇ 17 ਤੱਕ ਤੁਹਾਡੀ ਸਰਕਾਰ ਸੀ। ਚਿੱਟਾ ਪਾਣੀ ਵਾਂਗ ਪਿੰਡ ਪਿੰਡ, ਸ਼ਹਿਰ ਸ਼ਹਿਰ ਤੱਕ ਵਿਕਿਆ। ਕਿਹਦੀ ਦੇਣ ਸੀ? ਉਦੋਂ ਕਿਉਂ ਨਾ ਰੋਕਿਆ ਤੁਸੀਂ? ਅੱਜ ਤੁਸੀਂ ਆਪਣੇ ਆਪ ਨੂੰ ਕਿਸਾਨ ਹਿਤੈਸ਼ੀ ਦੱਸਣ ਆਏ ਹੋ। ਜਦੋਂ ਤਿੰਨ ਕਾਲੇ ਕਾਨੂੰਨ ਆਏ ਸੀ, ਜਿਹੜੇ ਕੇਂਦਰ ਸਰਕਾਰ ਨੇ Punjab ਦੇ ਹੱਕਾਂ ਤੇ ਡਾਕਾ ਮਾਰਿਆ ਸੀ, ਉਦੋਂ ਤੁਸੀਂ ਕਹਿ ਕੇ ਵੱਡੇ ਬਾਦਲ ਸਾਹਿਬ ਤੋਂ ਪੱਖ ਦੇ ਵਿੱਚ ਉਹ ਦਵਾਇਆ ਸੀ ਬਿਆਨ ਤੇ ਉਹਨਾਂ ਦੀ ਸਪੀਚ ਵੀ ਆਈ ਸੀ। ਫਿਰ ਬਾਅਦ ਚੋਂ ਜਦੋਂ ਕਿਸਾਨਾਂ ਦੇ ਪੜ੍ਹੇ ਲਿਖੇ ਬੱਚੇ, ਸਮਝਦਾਰ ਬੱਚੇ, ਕਿਸਾਨਾਂ ਦੇ ਜਿਹੜੇ ਵਕੀਲ ਨੇ, ਜਿਹੜੇ ਚੰਗੇ ਪੜ੍ਹੇ ਲਿਖੇ ਅਹੁਦਿਆਂ ਤੇ ਵਿਰਾਜਮਾਨ ਨੇ ਅਫਸਰ ਨੇ, ਜਦੋਂ ਉਹਨਾਂ ਨੇ ਚੈੱਕ ਕੀਤਾ ਵੀ ਇਹ ਤਾਂ Punjab ਦੇ ਹੱਕਾਂ ਤੇ ਡਾਕਾ ਹੈ, ਫਿਰ ਤੁਸੀਂ ਖੜੇ ਪੈਰ ਯੂ ਟਰਨ ਲੈਣ ਨੂੰ ਫਿਰਦੇ ਸੀ ਕਿ ਨਹੀਂ ਜੀ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿ ਕਾਨੂੰਨ ਇੰਨੇ ਮਾੜੇ ਨੇ।
ਬਾਦਲ ਸਾਹਿਬ, ਇੱਕ ਗੱਲ ਦਾ ਜਵਾਬ ਹੋਰ ਦਿਓ। ਅੱਜ ਪੂਰਾ Punjab ਪੁੱਛਣਾ ਚਾਹੁੰਦਾ ਹੈ, ਅੱਜ ਪੂਰਾ Punjab ਪੁੱਛਣਾ ਚਾਹੁੰਦਾ ਤੁਹਾਡੇ ਤੋਂ ਕਿ ਤੁਹਾਡੇ ਧਰਮ ਸੁਪਤਨੀ ਬੀਬਾ ਹਰਸਿਮਰਤ ਕੌਰ ਜੀ ਬਾਦਲ ਸਾਹਿਬ ਲਗਾਤਾਰ ਇੰਨੇ ਸਾਲ ਕੇਂਦਰ ਦੇ ਵਿੱਚ ਫੂਡ ਪ੍ਰੋਸੈਸਿੰਗ ਦੇ ਮਿਨਿਸਟਰ ਰਹੇ ਨੇ, ਕੇਰਾਂ ਦੱਸ ਸਕਦੇ ਹੋ ਇੱਕ ਵੀ project, not even a single, ਇੱਕ ਵੀ ਪ੍ਰੋਜੈਕਟ ਤੁਸੀਂ ਕੇਂਦਰ ਦੇ ਮੰਤਰੀ ਹੋਵੋ Punjab ਲਈ ਲੈ ਕੇ ਆਏ ਹੋ? ਇੱਕ ਪਾਸੇ ਤਾਂ ਆਪਾਂ ਕਲੇਮ ਕਰਦੇ ਹਾਂ ਕਿ Punjab ਐਗਰੀਕਲਚਰ ਸੂਬਾ ਹੈ, ਇੱਕ ਪਾਸੇ ਤਾਂ ਅਸੀਂ ਕਲੇਮ ਕਰਦੇ ਹਾਂ Punjab ਐਗਰੇਰੀਅਨ ਸਟੇਟ ਹੈ। Punjab ਐਗਰੇਰੀਅਨ ਸਟੇਟ ਹੋਣ ਦੇ ਨਾਤੇ will you tell ਅਸ, ਤੁਸੀਂ ਦੱਸ ਸਕਦੇ ਹੋ 3.5 ਕਰੋੜ ਪੰਜਾਬੀਆਂ ਨੂੰ ਕਿ ਬੀਬਾ ਹਰਸਿਮਰਤ ਕੌਰ ਜੀ ਬਾਦਲ ਸਾਹਿਬ ਕੋਈ ਇੱਕ ਪ੍ਰੋਜੈਕਟ ਗਿਣਾ ਸਕਦੇ ਨੇ ਜਿਹੜਾ ਕੇਂਦਰ ਦਾ ਉਰੇ ਕੋਈ ਨਵੀਂ ਇਨਵੈਸਟਮੈਂਟ ਆਈ ਹੋਵੇ? ਤੁਹਾਡੀ ਤਾਂ ਭਾਈਵਾਲ ਸਰਕਾਰ ਸੀ ਉਹ, ਤੁਸੀਂ ਤਾਂ ਕਹਿੰਦੇ ਸੀ ਸਾਡਾ ਨਹੁੰ ਮਾਸ ਦਾ ਰਿਸ਼ਤਾ ਹੈ। ਸੋ ਗੁੰਮਰਾਹ ਨਾ ਕਰੋ ਲੋਕਾਂ ਨੂੰ। ਦੂਜੀ ਗੱਲ, ਤੁਸੀਂ ਇੱਕ ਗੱਲ ਤੁਹਾਨੂੰ ਮੈਂ ਹੋਰ ਕਹਿਣਾ, ਤੁਸੀਂ ਇੱਕ ਬਹੁਤ ਵੱਡਾ ਕੁਐਸਚਨ ਰੇਜ਼ ਕੀਤਾ। ਉਹ ਇਹ ਕੁਐਸਚਨ ਸੀ ਤੁਹਾਡਾ ਕਿ ਇੰਡਸਟਰੀ ਮਿਨਿਸਟਰ ਨੇ ਇਹ ਕਿਹਾ ਕਿ ਕੰਮ ਸਾਡੀ ਸਰਕਾਰ ਤੋਂ ਨਹੀਂ, ਉੱਪਰੋਂ ਹੁੰਦੇ ਨੇ। ਮੈਂ ਇੰਡਸਟਰੀ ਦਾ ਮਿਨਿਸਟਰ ਹਾਂ, ਮੈਂ ਤੁਹਾਨੂੰ 72 ਘੰਟੇ ਦਾ ਟਾਈਮ ਦਿੰਦਾ, ਤੁਸੀਂ 72 ਘੰਟੇ 'ਚੋਂ ਬੰਦੇ ਪੇਸ਼ ਕਰੋ ਜਿਨ੍ਹਾਂ ਨੂੰ ਕਿਸੇ ਬੰਦੇ ਨੇ ਇਹ ਗੱਲ ਕਹੀ ਹੋਵੇ ਕਿ ਸਰਕਾਰ ਸਾਡੀ ਉਰੋਂ ਨਹੀਂ ਚੱਲਦੀ, ਕਿਤੋਂ ਹੋਰ ਚੱਲਦੀ ਹੈ। ਸਰਕਾਰ ਸਾਡੀ Punjab ਤੋਂ ਚੱਲਦੀ ਹੈ ਬਾਦਲ ਸਾਹਿਬ, ਤੁਹਾਡੇ ਵਾਂਗ ਨਹੀਂ ਕਿ ਉੱਤੋਂ ਬੈਠ ਕੇ ਜਿਵੇਂ ਕਠਪੁਤਲੀ ਤੁਹਾਡੇ ਆਕਾ ਹਿਲਾਉਂਦੇ ਸੀ, ਮੋਦੀ ਸਾਹਿਬ ਹਿਲਾਉਂਦੇ ਸੀ, ਫਿਰ ਤੁਸੀਂ ਨੱਚਦੇ ਸੀ, ਤੁਸੀਂ Punjab ਦੇ ਹੱਕਾਂ ਤੇ ਡਾਕੇ ਮਾਰਦੇ ਸੀ। ਜਦੋਂ ਤੁਸੀਂ ਇਹ ਵੀ ਜਵਾਬ ਦਿਓ ਕਿ ਜਦੋਂ Punjab ਦੇ ਪਾਣੀਆਂ ਦਾ ਮਸਲਾ ਉੱਠਿਆ ਸੀ, ਕਿਆ ਤੁਸੀਂ SYL ਦੇ ਨਹਿਰ ਦੇ ਜਿਹੜੇ ਪੈਸੇ ਨੇ, ਕਿਆ ਤੁਸੀਂ ਉਦੋਂ ਆਪਣੇ ਭਾਈਵਾਲ ਤੋਂ ਨਹੀਂ ਲਿੱਤੇ? ਜਿਹੜਾ 2 ਕਰੋੜ ਰੁਪਈਆ ਲਿੱਤਾ ਸੀ, ਤੁਸੀਂ ਨਹੀਂ ਲਿੱਤਾ? ਅੱਜ Punjab ਦੇ ਪਾਣੀਆਂ ਦਾ ਮਸਲਾ ਐਡਾ ਉਲਝਿਆ ਹੋਇਆ ਹੈ, ਤੁਹਾਨੂੰ ਇਹਦੀ ਸੈਂਸਿਟੀਵਿਟੀ ਸਮਝ ਨਹੀਂ ਆ ਰਹੀ ਕਿ Punjab ਦੇ ਪਾਣੀਆਂ ਦਾ ਕੀ ਮਸਲਾ ਹੈ। ਤੁਸੀਂ ਕਹੀ ਜਿਹੀਆਂ ਬਚਕਾਨੀਆਂ ਗੱਲਾਂ ਕਰਦੇ ਹੋ। ਤੁਸੀਂ ਅਕਾਲ ਤਖਤ ਨਾਲ ਮੱਥਾ ਲਾ ਲਿਆ, ਅਕਾਲ ਤਖਤ ਦੀ ਗੱਲ ਤੁਸੀਂ ਨਹੀਂ ਮੰਨਦੇ, ਆਪਣੇ ਵੱਡਿਆਂ ਦੀ ਗੱਲ ਤੁਸੀਂ ਨਹੀਂ ਮੰਨਦੇ, ਤੁਸੀਂ ਜਥੇਦਾਰਾਂ ਦੀ ਗੱਲ ਨਹੀਂ ਮੰਨਦੇ। ਜਥੇਦਾਰ ਤੁਸੀਂ ਰਾਤੋਂ ਰਾਤ ਲਾਤੇ, ਫਿਰ ਜਿਹੜੇ ਬੰਦੇ ਤੁਸੀਂ ਬਿਠਾਏ ਉਹ ਰਾਤ ਨੂੰ 2 ਵਜੇ ਜਾ ਕੇ ਤੁਸੀਂ ਕੁਰਸੀਆਂ ਤੇ ਬਿਠਾਏ। ਚੱਲ ਕੀ ਰਿਹਾ ਇਹ? ਤੁਸੀਂ ਪੰਥ ਨੂੰ ਆਪਣੇ ਹੱਥ ਦੀ ਕਠਪੁਤਲੀ ਸਮਝ ਲਿਆ ਕਿ ਜਿਵੇਂ ਤੁਸੀਂ ਨਚਾਓਗੇ, ਜਿਵੇਂ ਚਲਾਓਗੇ, ਪੰਥ ਉਵੇਂ ਚੱਲੂਗਾ। ਮੈਂ ਤੁਹਾਨੂੰ ਇਹ ਗੱਲ ਉਰੋਂ ਕਹਿਣੀ ਚਾਹੁੰਦਾ ਕਿ ਗੱਲਾਂ 'ਚ ਕੁਝ ਨਹੀਂ ਰੱਖਿਆ, ਇਸ ਗੱਲਾਂ ਤੋਂ ਬਾਜ਼ ਆ ਜਾਓ। ਤੁਸੀਂ ਪਹਿਲਾਂ ਵੀ Punjab ਨੂੰ ਇੱਕ ਵਾਰ ਨਹੀਂ, ਬਹੁਤ ਵਾਰ ਗੁੰਮਰਾਹ ਕਰਕੇ Punjab ਦੀ ਜਿਹੜੀ ਡਿਵੈਲਪਮੈਂਟ ਸੀ, ਉਹਨੂੰ ਰੋਕ ਕੇ ਆਪਣੀ ਨਿੱਜੀ ਡਿਵੈਲਪਮੈਂਟ, ਆਪਣੀ ਨਿੱਜੀ ਜਾਇਦਾਦਾਂ ਬਣਾਈਆਂ ਨੇ। ਤਾਂ ਰੱਬ ਦਾ ਵਾਸਤਾ ਤੁਹਾਨੂੰ ਇੱਕ ਉਰੋਂ ਤੁਹਾਨੂੰ ਅਪੀਲ ਹੈ ਕਿ Punjab ਦੇ ਲੋਕ ਭਗਵੰਤ ਮਾਨ ਸਰਕਾਰ ਤੋਂ ਬਹੁਤ ਖੁਸ਼ ਨੇ। ਉਹਨਾਂ ਦੇ ਹਰ ਬੁਨਿਆਦੀ ਅਸੀਂ ਜ਼ਰੂਰਤਾਂ ਨੂੰ ਪੂਰਾ ਕਰਨ ਲੱਗੇ ਹੋਏ ਹਾਂ। ਚਾਹੇ ਉਹ ਫ੍ਰੀ ਬਿਜਲੀ ਦੀ ਗੱਲ ਹੋਵੇ, ਉਹ ਦਿੱਤੀ, ਚਾਹੇ ਖੇਤਾਂ ਨੂੰ ਦਿਨ 'ਚ ਬਿਜਲੀ ਦੀ ਗੱਲ ਹੋਵੇ, ਉਹ ਦਿੱਤੀ, ਚਾਹੇ ਸਿਹਤ ਸਹੂਲਤਾਂ ਦੀ ਗੱਲ ਹੋਵੇ, ਅੱਜ ਫ੍ਰੀ ਇਲਾਜ ਦਿੱਤਾ, ਅੱਜ ਮੁਹੱਲਾ ਕਲੀਨਿਕਾਂ ਦੀ ਗੱਲ ਹੋਵੇ, ਅੱਜ 900 ਦੇ ਕਰੀਬ ਮੁਹੱਲਾ ਕਲੀਨਿਕ ਚੱਲਦੇ ਨੇ। ਬਾਦਲ ਸਾਹਿਬ, ਅੱਜ ਜੇ ਤੁਸੀਂ ਬੱਚਿਆਂ ਦੀ ਪੜ੍ਹਾਈ ਦੀ ਗੱਲ ਕਰੋ, ਬੱਚਿਆਂ ਦੀ ਪੜ੍ਹਾਈ ਦੀ ਗੱਲ ਕਰੋ, ਅੱਜ ਪੁੱਛ ਕੇ ਦੇਖੋ ਸਿੱਖਿਆ ਦਾ ਮਿਆਰ ਆਮ ਆਦਮੀ ਪਾਰਟੀ ਦੀ ਸਰਕਾਰ ਕਿੱਥੋਂ ਚੱਕ ਕੇ ਕਿੱਥੇ ਤੱਕ ਲੈ ਗਈ। ਕਿੰਨੇ ਬੱਚੇ ਨੇ ਜਿਹੜੇ ਪ੍ਰਾਈਵੇਟ ਸਕੂਲਾਂ ਚੋਂ ਨਾਮ ਕਟਾ ਕੇ ਸਰਕਾਰੀ ਸਕੂਲਾਂ 'ਚ ਐਡਮਿਸ਼ਨ ਲੈ ਗਏ, ਔਰ ਕਿੰਨੇ ਬੱਚੇ ਸਕੂਲ ਆਫ ਐਮੀਨੈਂਸ 'ਚ ਰੋਜ਼ ਐਡਮਿਸ਼ਨਾਂ ਲੈਣ ਨੂੰ ਟੈਸਟ ਦੇ ਰਹੇ ਨੇ। ਤੁਸੀਂ ਹਾਲਾਤ ਕੀ ਕਰਤੇ ਸੀ Punjab ਦੇ? ਬੁਰੀ ਤਰ੍ਹਾਂ ਨਾਲ ਤੁਸੀਂ ਨਿਚੋੜ ਕੇ ਨਸ਼ੇ ਦੀ ਦਲਦਲ 'ਚ ਸਿੱਟ ਕੇ Punjab ਨੂੰ ਬੁਰੀ ਤਰੀਕੇ ਦੇ ਨਾਲ ਤੁਸੀਂ ਕਿਹੜਾ ਹਾਲ ਕਰਕੇ Punjab ਦਾ ਗਏ ਹੋ। ਸੋ ਅੱਜ ਤੁਸੀਂ ਆਪਣੀ ਫੇਰ ਚੀਚੀ ਉਂਗਲੀ ਨੂੰ ਖੂਨ ਲਾ ਕੇ ਆਪਣੇ ਆਪ ਨੂੰ ਸ਼ਹੀਦ ਕਰਨ ਨੂੰ ਫਿਰਦੇ ਹੋ। ਤੁਸੀਂ ਬਹੁਤ ਬੁਰੀ ਤਰ੍ਹਾਂ ਨਾਲ, ਬਹੁਤ ਬੁਰੀ ਤਰ੍ਹਾਂ ਨਾਲ, ਚਾਹੇ ਪੰਥਕ ਮਸਲਾ ਹੋਵੇ, ਚਾਹੇ ਸਰਕਾਰ ਚਲਾਉਣ ਦਾ ਮਸਲਾ ਹੋਵੇ, ਤੁਸੀਂ ਪਬਲਿਕ ਦੇ ਅੱਗੇ ਐਕਸਪੋਜ਼ ਹੋ ਚੁੱਕੇ ਹੋ। ਸੋ ਮੈਂ ਤੁਹਾਨੂੰ ਉਰੋਂ ਇੱਕ ਗੱਲ ਦੀ ਅਪੀਲ ਕਰਨੀ ਚਾਹੁੰਦਾ, ਅੱਜ Punjab ਨੂੰ ਕਿਸੇ ਤੋਂ ਖਤਰਾ ਨਹੀਂ। ਅੱਜ ਜੇਕਰ Punjab ਨੂੰ ਖਤਰਾ ਹੈ ਤਾਂ ਤੁਹਾਡੀਆਂ ਕੋਝੀਆਂ ਚਾਲਾਂ ਤੋਂ ਖਤਰਾ ਹੈ। ਅੱਜ ਜੇ Punjab ਨੂੰ ਖਤਰਾ ਹੈ, ਤੁਸੀਂ ਦੁਬਾਰਤੀ ਸਾਡੇ Punjab ਦੇ ਭੋਲੇ ਭਾਲੇ ਲੋਕਾਂ ਨੂੰ ਫੇਰ ਨਾ ਵਰਗਲਾ ਲਓ, ਫੇਰ ਨਾ ਫੁਸਲਾ ਲਓ, ਕਿਉਂਕਿ ਤੁਹਾਡੇ ਕੋਲ ਇੱਕ ਜਿਹੜਾ ਵਿਚਾਰੇਪਣ ਦਾ ਤਰੀਕਾ ਹੈ ਕਿ ਵਿਚਾਰੇ ਬਣ ਜਾਓ, ਇਸ ਤਰੀਕੇ ਦੇ ਬਣ ਜਾਓ ਕਿ ਖਰੇ ਸਾਨੂੰ ਪਤਾ ਹੀ ਕੁਛ ਨਹੀਂ। ਇਹ ਤਾਂ ਮੈਂ ਉਰੋਂ ਕਹਿਣਾ ਨਹੀਂ ਚਾਹੁੰਦਾ, ਇਹ ਤਾਂ ਉਹ ਗੱਲ ਹੋ ਗਈ ਕਿ ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ। ਤੁਸੀਂ ਤਾਂ ਰੱਬ ਨੂੰ ਵੀ ਕੁਛ ਨਹੀਂ ਮੰਨਦੇ, ਤੁਸੀਂ ਤਾਂ ਅਕਾਲ ਤਖਤ ਨੂੰ ਵੀ ਨਹੀਂ ਕੁਛ ਮੰਨਦੇ, ਤੁਸੀਂ ਤਾਂ ਖੇਲਦੇ ਹੋ, ਤੁਸੀਂ ਤਾਂ ਪਰਮਾਤਮਾ ਨਾਲ ਵੀ ਖੇਲਦੇ ਹੋ, ਤੁਸੀਂ ਤਾਂ ਗੁਰੂ ਦੇ ਦਰਬਾਰ ਨਾਲ ਵੀ ਖੇਲਦੇ ਹੋ, ਤੁਸੀਂ ਸਮਝਦੇ ਕੀ ਹੋ? ਸੋ ਇਸ ਕਰਕੇ ਰੱਬ ਦਾ ਵਾਸਤਾ Punjab ਦੇ ਲੋਕਾਂ ਨੂੰ, Punjab ਨੂੰ ਤਰੱਕੀ ਕਰ ਲੈਣ ਦਿਓ, ਇਹ ਅਮਨ ਸ਼ਾਂਤੀ, ਇਹ ਭਾਈਚਾਰਾ ਬਹਾਲ ਰਹਿਣ ਦਿਓ। ਜਿਹੜੀਆਂ ਗੱਲਾਂ ਅੱਜ ਤੁਸੀਂ ਕਰਕੇ ਗਏ ਹੋ ਨਾ, ਸਾਨੂੰ ਇਹ ਦੱਸਦੇ ਹੋਏ ਵੀ ਮੈਂ ਕਹਿੰਦਾ ਸਾਨੂੰ ਆਪਣੇ ਆਪ 'ਚ ਮਹਿਸੂਸ ਹੁੰਦਾ ਹੈ ਕਿ ਅਸੀਂ ਕਿਹਨਾਂ ਦੀ ਗੱਲ ਅੱਜ ਕਰਨ ਲੱਗੇ ਹੋਏ ਹਾਂ। ਸੋ ਇੱਕ ਵਾਰ ਤੋਂ ਫੇਰ ਮੈਂ ਅੱਜ ਪ੍ਰੈਸ ਦੇ ਮਾਧਿਅਮ ਦੇ ਨਾਲ, 3.5 ਕਰੋੜ ਪੰਜਾਬੀਆਂ ਨੂੰ, ਕਿਉਂਕਿ ਜਿਹੜੀ ਪ੍ਰੈਸ ਹੈ ਇਹ ਲੋਕਤੰਤਰ ਦਾ ਚੌਥਾ ਸਤੰਭ ਹੈ, ਮੈਂ ਅੱਜ ਇਸ ਮਾਧਿਅਮ ਦੇ ਨਾਲ 3.5 ਕਰੋੜ ਪੰਜਾਬੀਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜੀ Punjab ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ, ਇੱਕ ਵੀ ਕੋਈ ਐਸੀ ਨੀਤੀ ਨਹੀਂ ਬਣਾਊਗੀ, ਨਾ ਅਸੀਂ ਬਣਾਈ ਹੈ, ਜਿਹੜੀ Punjab ਦੇ ਕਿਸੇ ਇੱਕ ਹੱਕ ਦੇ ਵੀ ਕਦੇ ਖਿਲਾਫ ਹੋਵੇ। ਸਾਡੀਆਂ ਜਿੰਨੀਆਂ ਨੀਤੀਆਂ ਅੱਜ ਤੱਕ ਬਣੀਆਂ, ਅਸੀਂ ਜਿੰਨੀਆਂ ਨੀਤੀਆਂ ਅੱਜ ਤੱਕ ਬਣਾਈਆਂ, ਅਸੀਂ Punjab ਦੇ ਭਲੇ ਲਈ, ਪੰਜਾਬੀਆਂ ਦੇ ਭਲੇ ਲਈ, ਪੰਜਾਬੀਆਂ ਦੇ ਆਉਣ ਵਾਲੇ ਭਵਿੱਖ ਨੂੰ ਦੇਖਦੇ ਹੋਏ ਬਣਾਈਆਂ। ਸੋ ਮੈਂ ਸਿਰੇ ਤੋਂ ਸਿਰੇ ਤੋਂ ਜੋ ਅੱਜ ਗੱਲਾਂ ਉਹ ਉੱਥੇ ਕਰਕੇ ਗਏ ਆ, ਮੈਂ ਸਾਰੀਆਂ ਗੱਲਾਂ ਨੂੰ ਨਕਾਰਦਾ ਜੀ। ਧੰਨਵਾਦ।
ਸਰ, ਲੈਂਡ ਪੂਲਿੰਗ ਸਕੀਮ ਦਾ ਤੁਸੀਂ ਜ਼ਿਕਰ ਕੀਤਾ, ਜਿਹੜੀਆਂ ਜ਼ਮੀਨਾਂ ਤੁਸੀਂ ਕਹਿ ਰਹੇ ਹੋ ਐਕਵਾਇਰ ਕਰਨੀਆਂ, ਉਹਨਾਂ ਦਾ 4 ਗੁਣਾ ਵੱਧ ਮੁਨਾਫਾ ਦਿੱਤਾ ਜਾਊਗਾ। ਸਰ, ਉਹ ਜਿਹੜੀ ਕਿਸਾਨ ਦਾ ਤੁਸੀਂ ਕਿਹਾ ਕਿ ਉਹਨਾਂ ਨੂੰ ਕਮਰਸ਼ੀਅਲ ਜਗ੍ਹਾ ਵੀ ਦਿੱਤੀ ਜਾਊਗੀ, ਰੈਜ਼ੀਡੈਂਸ਼ੀਅਲ ਵੀ ਦਿੱਤੀ ਜਾਊਗੀ, ਸਰ ਉਹਨਾਂ ਨੂੰ ਪਹਿਲਾਂ ਬਣਦੀ ਰਕਮ ਦਿੱਤੀ ਜਾਊਗੀ, ਫਿਰ ਉਹਨਾਂ ਨੂੰ ਡਿਵੈਲਪ ਕਰਕੇ ਦਿੱਤਾ ਜਾਊਗਾ? ਉਹ ਥੋੜ੍ਹਾ ਸਕੀਮ ਦੇ ਬਾਰੇ ਦੱਸੋ।
ਬਿਲਕੁਲ, ਲੈਂਡ ਪੂਲਿੰਗ ਦੇ ਵਿੱਚ ਜਦੋਂ ਕਿਸਾਨ ਆਪਣੀ ਮਰਜ਼ੀ ਨਾਲ, ਪਹਿਲੀ ਗੱਲ ਤਾਂ ਧੱਕੇ ਨਾਲ ਕਿਸੇ ਦੀ ਇੰਨੀ ਕੁ ਵੀ ਮਰਲਾ ਜ਼ਮੀਨ ਨਹੀਂ ਲਿੱਤੀ ਜਾਊ। ਕੋਈ ਧੱਕਾ ਨਹੀਂ, ਕੋਈ ਜਬਰਨ ਨਹੀਂ, ਉਹਦੀ ਆਪਣੀ ਇੱਛਾ ਹੈ, ਸਵੈ ਇੱਛਾ ਹੈ, ਉਹ ਦੇਣਾ ਚਾਹੁੰਦਾ, ਉਹ ਅੱਗੇ ਆਊਗਾ, ਉਹ ਕਹੂਗਾ ਜੀ ਮੈਂ ਇੰਨੀ ਜ਼ਮੀਨ ਤੁਹਾਨੂੰ ਲੈਂਡ ਪੂਲਿੰਗ 'ਚ ਦੇਣਾ ਚਾਹੁੰਦਾ, ਮੇਰੇ ਇਸ ਏਰੀਏ ਦੇ ਵਿੱਚ ਤੁਸੀਂ ਡਿਵੈਲਪਮੈਂਟ ਕਰੋ। ਸਰਕਾਰ ਉਸ ਜ਼ਮੀਨ ਦੇ ਉੱਤੇ ਉਹਨੂੰ ਅਕਵਾਇਰ ਕਰਕੇ ਉਸ ਦੇ ਵਿੱਚ ਸੜਕਾਂ ਬਣਾਊਗੀ, ਉਸ ਦੇ ਵਿੱਚ ਐਸਟੀਪੀ ਪਲਾਂਟ ਬਣਾਊਗੀ, ਉਸ ਦੇ ਵਿੱਚ ਬੁਨਿਆਦੀ ਢਾਂਚਾ ਦਊ, ਪਾਰਕ ਬਣਾਊਗੀ, ਸਟਰੀਟ ਲਾਈਟਸ ਲਗਾਊ, ਹਰ ਬੁਨਿਆਦੀ ਢਾਂਚਾ ਜੋ ਹੋਣਾ ਚਾਹੀਦਾ, ਜਿਵੇਂ ਅਰਬਨ ਇਸਟੇਟਸ ਹੁੰਦੀਆਂ। ਔਰ ਜਿਹੜੇ ਜਿਹੜੇ ਸ਼ਹਿਰ 'ਚ ਅਰਬਨ ਇਸਟੇਟਸ ਬਣੀਆਂ ਅੱਜ ਤੱਕ, ਜਦੋਂ ਵੀ ਸਰਕਾਰ ਨੇ ਕੱਟੀਆਂ ਨੇ, ਤੁਸੀਂ ਚੱਕ ਕੇ ਦੇਖ ਲਓ ਉਹ ਸ਼ਹਿਰ ਕਿੰਨੇ ਤਰੱਕੀ ਕਰੇ ਨੇ। ਇਹਦਾ ਸਬੂਤ ਮੈਂ ਦਿੰਦਾ ਤੁਹਾਨੂੰ ਇਸ ਗੱਲ ਦਾ। ਸੋ ਜਿਵੇਂ ਆਪਾਂ ਅਰਬਨ ਸਟੇਟ ਬਣਾਉਂਦੇ ਆ, ਇਸ ਤਰ੍ਹਾਂ ਨਾਲ ਅਰਬਨ ਸਟੇਟ ਐਸਟੈਬਲਿਸ਼ ਕੀਤੀ ਜਾਊਗੀ। ਫਿਰ ਉਹਦੀ ਜਿਹੜੀ ਚੰਕ ਆਫ ਲੈਂਡ ਹੋਊਗੀ, ਜਿਹੜੀ ਉਹਨੇ ਲੈਂਡ ਪੂਲਿੰਗ ਦੇ ਵਿੱਚ ਦਿੱਤੀ ਹੈ, ਉਸ ਲੈਂਡ ਚੋਂ ਪਰ ਏਕੜ ਦੇ ਹਿਸਾਬ ਨਾਲ, ਜਿਵੇਂ 5000 ਗਜ ਦਾ ਮੰਨ ਲਓ, ਫੋਰ ਐਨ ਐਗਜ਼ਾਮਪਲ ਦਿੰਦਾ, ਮੰਨ ਲਓ 5000 ਗਜ ਦਾ ਆਪਾਂ ਏਕੜ ਮੰਨ ਕੇ ਚੱਲੀਏ, ਉਹਨੂੰ 1000 ਗਜ ਦਾ ਜਿਹੜਾ ਰੈਜ਼ੀਡੈਂਸ਼ੀਅਲ ਪਲਾਟ ਦੇਵਾਂਗੇ। ਉਸ ਦੇ ਵਿੱਚੋਂ ਜਦੋਂ ਕਮਰਸ਼ੀਅਲ ਪ੍ਰਾਪਰਟੀ ਡਿਵੈਲਪ ਕਰਾਂਗੇ ਤਾਂ 200 ਸਕੁਏਅਰ ਫੀਟ ਦਾ ਜਿਹੜਾ ਹੈ ਉਹਨੂੰ ਇੱਕ ਕਮਰਸ਼ੀਅਲ ਜਾਣੀ ਕਿ ਪਲਾਟ ਦੇਵਾਂਗੇ। ਉਹ ਉਹਨੂੰ ਰੱਖਣਾ ਚਾਹੁੰਦਾ ਚਾਹੇ ਰੱਖ ਲਵੇ, ਉਹ ਕਿਸਾਨ ਦੀ ਇੱਛਾ ਹੈ ਜਾਂ ਉਹਦੇ ਲੈਂਡ ਓਨਰ ਦੀ ਇੱਛਾ ਹੈ, ਉਹਨੂੰ ਵੇਚਣਾ ਚਾਹੁੰਦਾ ਉਹਨੂੰ ਵੇਚ ਵੀ ਸਕਦਾ।
ਸਰ, ਪੇਮੈਂਟ ਦਾ ਕੀ ਕਿਸ ਤਰੀਕੇ ਨਾਲ ਪ੍ਰੋਸੀਜਰ ਰਹੇਗਾ? ਜੇਕਰ ਕੋਈ ਕਿਸਾਨ ਜ਼ਮੀਨ ਦਿੰਦਾ ਤਾਂ ਉਹਨੂੰ ਪੇਮੈਂਟ ਦਾ ਕਿਸ ਤਰੀਕੇ ਦੇ ਨਾਲ, ਕਿਉਂਕਿ
ਪੇਮੈਂਟ ਦਊਗੀ ਸਰਕਾਰ, ਦਊਗੀ ਨਾ, ਸਾਡੇ ਡਿਪਾਰਟਮੈਂਟ ਦਊਗਾ।
ਨਹੀਂ ਸਰ, ਉਹ ਮਤਲਬ ਜਦੋਂ ਜਗ੍ਹਾ ਐਕਵਾਇਰ ਕਰ ਲਈ, ਉਦੋਂ ਸਰ ਉਹਨਾਂ ਨੂੰ ਪੇਮੈਂਟ ਹੋ ਜੂਗਾ ਡਿਵੈਲਪਮੈਂਟ ਤੋਂ ਬਾਅਦ?
ਦੇਖੋ, ਉਹਦੇ ਸੰਬੰਧ ਦੇ ਵਿੱਚ ਕੀ ਹੈ, ਇਹਦੀ ਪਾਰਸ਼ੀਅਲ ਪੇਮੈਂਟ ਹੋਣੀ ਹੈ। ਪਹਿਲਾਂ ਇੱਕ ਇਨੀਸ਼ੀਅਲ ਸਟੇਜ ਤੇ ਹੋਣੀ ਹੈ, ਫੇਰ ਹੋਣੀ ਹੈ, ਫੇਰ ਹੋਣੀ ਹੈ, ਫੇਰ ਹੋਣੀ ਹੈ। ਇਹ ਐਦਾਂ ਇੱਕ ਇਹਦੇ ਫੇਜ਼ਸ ਨੇ, ਅਲੱਗ-ਅਲੱਗ ਫੇਜ਼ ਦੇ ਵਿੱਚ ਇਹਦੀ ਪੇਮੈਂਟ ਹੋਊ।
ਸਰ, ਕੋਈ ਡਿਮਾਂਡ ਸਰਵੇ ਇਸ ਸੰਬੰਧੀ ਕੀਤਾ ਗਿਆ ਹੈ ਕਿ ਕਿੰਨੀ ਡਿਮਾਂਡ ਹੈਗੀ? ਕਿਉਂਕਿ ਵਿਰੋਧੀ ਕਹਿ ਰਹੇ ਕਿ ਪਹਿਲਾਂ ਡਿਮਾਂਡ ਸਰਵੇ ਹੁੰਦਾ, ਉਸ ਤੋਂ ਬਾਅਦ ਇਦਾਂ ਦੀ ਕੋਈ ਲੈਂਡ ਪੂਲਿੰਗ ਦੀ ਸਕੀਮ ਲੈ ਕੇ ਆਉਂਦੇ ਆ। ਉਸ ਸੰਬੰਧੀ ਤਾਂ ਕਿਸਾਨ ਜਥੇਬੰਦੀਆਂ ਨਾਲ ਕੋਈ ਗੱਲਬਾਤ ਹੋਈ ਹੈ ਤੁਹਾਡੀ ਇਸ ਬਾਰੇ?
ਦੇਖੋ, ਮੈਂ ਇੱਕ ਗੱਲ ਦਾ ਤੁਹਾਨੂੰ ਸਵਾਲ ਦਾ ਜਵਾਬ ਦਿੰਦਾ।
ਜਿਹੜੀ ਅਰਬਨਾਈਜੇਸ਼ਨ ਹੈ, ਡਿਵੈਲਪਮੈਂਟ ਹੈ, ਡਿਵੈਲਪਮੈਂਟ ਦੀ ਵੀ ਕਦੇ ਡਿਮਾਂਡ ਹੁੰਦੀ ਹੈ। ਡਿਵੈਲਪਮੈਂਟ ਜਿਵੇਂ ਜਿਵੇਂ ਵੱਧਦੀ ਜਾਊਗੀ, ਉਹਦੀ ਡਿਮਾਂਡ ਆਟੋਮੈਟਿਕ ਜਨਰੇਟ ਹੁੰਦੀ ਹੈ, ਤੁਸੀਂ ਇਹ ਦੇਖ ਲਿਓ। ਸੋ ਅੱਜ Punjab ਨੇ ਜੇ ਤਰੱਕੀ ਕਰਨੀ ਹੈ, ਅੱਜ Punjab ਨੂੰ ਜੇ ਬਾਕੀ ਸੂਬਿਆਂ ਦੇ ਮੁਕਾਬਲੇ ਵਿੱਚ ਅਪਲਿਫਟ ਕਰਨਾ ਹੈ, ਤਾਂ ਸਾਨੂੰ Punjab ਦੇ ਵਿੱਚ ਜਾਣੀ ਕਿ ਐਸੇ ਮਤਲਬ ਕਿ ਪ੍ਰੋਜੈਕਟ ਲੈ ਕੇ ਆਉਣ ਪੈਣਗੇ, ਚਾਹੇ ਉਹ ਇੰਡਸਟਰੀ ਦੇ ਮਾਧਿਅਮ ਦੇ ਨਾਲ ਹੋਣ, ਚਾਹੇ ਉਹ ਹਾਊਸਿੰਗ ਦੇ ਮਾਧਿਅਮ ਦੇ ਨਾਲ ਹੋਣ, ਤਾਂ ਜੋ ਜਿਹਦੇ ਨਾਲ Punjab ਹੈ ਜਿਹੜਾ, Punjab ਇੱਕ ਗਲੋਬਲ ਲੈਵਲ ਦੇ ਉੱਤੇ ਆਪਣੇ ਆਪ ਨੂੰ ਰਿਪਰੈਜ਼ੈਂਟ ਕਰ ਸਕੇ। ਸੋ ਇਹਦੇ 'ਚ ਅਨਡਾਊਟਡਲੀ ਬੜੀ ਹੈਵੀ ਡਿਮਾਂਡ ਹੈ ਇਸ ਚੀਜ਼ ਦੀ ਔਰ ਅਸੀਂ ਕਿਸੇ ਨਾਲ ਧੱਕਾ ਥੋੜ੍ਹਾ ਕਰ ਰਹੇ ਹਾਂ ਜੀ। ਅਸੀਂ ਤਾਂ ਬਿਲਕੁਲ ਕਲੀਅਰ ਕੱਟ ਕਹਿ ਰਹੇ ਹਾਂ ਵੀ ਜਿਸ ਇਨਸਾਨ ਨੇ ਦੇਣੀ ਹੈ, ਆਪਣੇ ਵਿਲਿੰਗਲੀ, ਆਪਣੇ ਮਨ ਦੇ ਨਾਲ ਦਵੇ ਔਰ ਅਸੀਂ ਉਹਨੂੰ ਡਿਵੈਲਪ ਕਰਕੇ ਅਸੀਂ ਉਹਦਾ ਜਿਹੜਾ ਬੈਨੀਫਿਟ ਹੈ, ਸਾਡੇ ਉਸ ਬੰਦੇ ਨੂੰ, ਜਿਹੜਾ ਉਹਦਾ ਮਾਲਕ ਹੈ, ਉਹਨੂੰ ਪ੍ਰੋਪਰ ਪ੍ਰੋਵਾਈਡ ਕਰਾਵਾਂਗੇ।
Thank you ਜੀ। ਜਿਹੜਾ ਕਿਸਾਨਾਂ ਦਾ ਮੁੱਲ ਵਾਲੀ ਜਗ੍ਹਾ ਦਾ ਜੀ, ਉਹ ਮਾਰਕੀਟ ਰੇਟ ਦਿੱਤਾ ਜਾਊਗਾ ਕਿ ਜਿਹੜਾ ਸਰਕਾਰੀ ਰੇਟ?
Market rate.
ਚਲੋ, thank you.
Sir, ਇੱਕ ਪੰਚਾਇਤਾਂ ਦੇ ਫਿਲਹਾਲ ਕਹਿ ਰਹੇ ਕਿ ਕੋਈ ਫੰਡ ਨਹੀਂ ਆਇਆ, ਕੋਈ ਗ੍ਰਾਂਟ ਨਹੀਂ ਦਿੱਤੀ, ਸੋ ਉਸ ਸੰਬੰਧੀ ਵੀ ਕੋਈ ਗੱਲਬਾਤ ਹੋ ਰਹੀ ਸਰਕਾਰ
ਨਹੀਂ, ਉਹ ਫਿਰ ਉਹ ਅਲੱਗ PressConference ਕਰ ਲਾਂਗੇ।
ਠੀਕ ਹੈ ਸਰ, thank you.
ਮਣੀ ਲੋਕੋ ਚੱਕਦੀ ਮਣੀ।